ਗਗਨ, ਮੇਰਾ ਨਸ਼ਾ ਪਿਆ ਸੀ, ਕਿੱਥੇ ਰੱਖਤਾ ਤੂੰ?
ਮੈਨੂੰ ਕੀ ਪਤਾ, ਤੂੰ ਰਾਤ ਲਾ ਤਾਂ ਲਿਆ ਸੀ ਤੂੰ ਨਾ।
ਮੈਨੂੰ ਨਹੀਂ ਪਤਾ ਗਗਨ, ਮੈਨੂੰ ਪੈਸੇ ਚਾਹੀਦੇ ਨੇ, ਮੈਨੂੰ ਪੈਸੇ ਚਾਹੀਦੇ ਨੇ, ਮੈਨੂੰ ਪੈਸੇ ਚਾਹੀਦੇ ਨੇ।
ਮੈਂ ਤੈਨੂੰ ਕਿੱਥੋਂ ਲਿਆ ਕੇ ਦਵਾਂ ਪੈਸੇ?
ਮੈਨੂੰ ਨਸ਼ਾ ਚਾਹੀਦਾ ਹੈ। ਭਾਵੇਂ ਤੂੰ ਵਿਕ ਜਾ, ਹਾਂ ਵਿਕ ਜਾ, ਫਿਰ ਨਸ਼ਾ।
ਤੂੰ ਇਸ ਹੱਦ ਤੱਕ ਗਿਰ ਗਿਆ, ਨਸ਼ੇ ਪਿੱਛੇ ਤੂੰ ਮੈਨੂੰ ਵੇਚੇਗਾ? ਮੈਂ ਤੇਰੇ ਵਾਸਤੇ ਕੀ ਨਹੀਂ ਵੇਚਿਆ, ਹੱਥ ਕੰਨ ਨੱਕ 'ਚ ਕੁਛ ਨਹੀਂ ਰੱਖਿਆ ਮੈਂ, ਸਿਰਫ ਇੱਕ ਇੱਜ਼ਤ ਹੀ ਬਚੀ ਸੀ ਮੇਰੇ ਕੋਲ, ਉਹ ਵੀ ਤੂੰ ਕਹਿਤਾ। ਅੱਜ ਤੇਰੇ ਨਸ਼ੇ ਖਾਤਰ ਉਹ ਵੀ ਵੇਚਦਾ ਮੈਂ।
ਮੈਂ ਚਾਚੇ ਨਾਲ ਗੱਲ ਕਰਦਾ, ਮੈਂ ਜ਼ਮੀਨ ਗਹਿਣੇ ਕਰਕੇ ਆਉਂਦਾ, ਮੈਨੂੰ ਨਸ਼ਾ ਚਾਹੀਦਾ।
ਘਰੇ ਨਾ ਸਿਲੰਡਰ ਵਾਲੀ ਢੋਲੀ ਤੋਂ ਲੈ ਕੇ ਸਾਰਾ ਕੁਝ ਵੇਚਤਾ, ਮੈਂ ਨਹੀਂ ਵੀਰੇ ਜਾਂਦੀ ਹੈਗੀ। ਹੁਣ ਮੈਨੂੰ ਕਹਿੰਦਾ ਗਾ ਚਾਹੇ ਤੂੰ ਆਪ ਜਾ ਕਿਸੇ ਕੋਲੇ, ਮੈਨੂੰ ਤਾਂ ਚਿੱਟਾ ਲਿਆ ਕੇ ਦੇ ਵੀਰੇ।
ਭੈਣੇ, ਨਸ਼ੇ ਦੀ ਗੱਲ ਆ, ਆਪਾਂ ਛਡਾ ਲੈਣੇ ਆ। ਆਪਣੇ ਪਾਤੜਾਂ 'ਚ KMT grow life product ਆ।
ਹੈ ਵੀਰੇ?
ਅੱਧੇ ਘੰਟੇ 'ਚ ਉਹ ਤੋੜ ਖਤਮ ਕਰ ਦਿੰਦੇ ਨੇਗੇ।
ਬਾਈ ਦੇ ਅੱਜ ਤੋਂ 20 ਦਿਨ ਪਹਿਲਾਂ ਕੀ ਹਾਲਾਤ ਸੀ ਤੇ ਅੱਜ ਦੇ ਹਾਲਾਤ ਬਾਈ ਦੇ ਕੀ ਨੇ, ਸੁਣੋ।
ਦੋਸਤੋ, ਮੈਂ ਜ਼ਿੰਦਗੀ ਤੋਂ ਆਪਦੀ ਤੋਂ ਪੂਰਾ ਖੁਸ਼ ਹਾਂ ਤੇ ਤੁਸੀਂ ਵੀ ਜੇ ਖੁਸ਼ ਹੋਣਾ ਚਾਹੁੰਦੇ ਹੋ ਤਾਂ ਅੱਜ ਹੀ ਇੱਕ ਵਾਰ ਟਰਸਟ ਕਰਕੇ ਇਹ ਪ੍ਰੋਡਕਟ ਯੂਜ਼ ਕਰੋ। ਮੈਂ ਤੁਹਾਡਾ ਬਾਈ ਜੀ ਬਹੁਤ ਧੰਨਵਾਦ ਕਰਦਾ, ਮੇਰੀ ਜ਼ਿੰਦਗੀ ਸੁਧਾਰਤੀ ਤੁਸੀਂ। ਮੇਰੇ 20 ਦਿਨਾਂ ਦੇ ਪਹਿਲਾਂ ਹਾਲਾਤ ਦੇਖੇ ਸੀ ਤੇ ਅੱਜ ਦੇ। ਧੰਨਵਾਦ।